ਬਠਿੰਡਾ ਜ਼ਿਲ੍ਹਾ ਦੇ ਹਲਕਾ ਰਾਮਪੁਰਾ ਦੇ ਅਧੀਨ ਪੈਣਦੇ ਪਿੰਡ ਚੌਂਕੇ ਦੇ ਨਿੱਜੀ ਸਕੂਲ ਦੇ ਵਿੱਚ ਉਸ ਵੇਲੇ ਵਿਵਾਦ ਖੜਾ ਹੋ ਗਿਆ ਜਦੋਂ ਸਕੂਲ ਦੇ ਵਿੱਚ ਆਪਣਾ ਰਿਜ਼ਲਟ ਵੇਖਣ ਦੇ ਲਈ ਆਈ ਵਿਦਿਆਰਥਣ ਦੇ ਵੱਲੋਂ ਪਹਿਲਾਂ ਮੈਨੇਜਮੈਂਟ ਦੇ ਨਾਲ ਆਪਣਾ ਪੇਪਰ ਦਿਖਾਉਣ ਦੀ ਮੰਗ ਕੀਤੀ ਗਈ ਜਿਸ ਤੋਂ ਬਾਅਦ ਮੈਨੇਜਮੈਂਟ ਦੇ ਵੱਲੋਂ ਪੇਪਰ ਦਿਖਾਉਣ ਤੋਂ ਮਨਾਂ ਕਰਨ ਤੋਂ ਬਾਅਦ ਵਿਦਿਆਰਥਣ ਦੇ ਮਾਪਿਆਂ ਦੇ ਵੱਲੋਂ ਪ੍ਰਿੰਸੀਪਲ ਨੂੰ ਫੋਨ ਕਰਕੇ ਇਸ ਗੱਲ ਦੀ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਪ੍ਰਿੰਸੀਪਲ ਦਾ ਫੋਨ ਨਾ ਮਿਲਣ ਤੋਂ ਬਾਅਦ ਮਾਪਿਆਂ ਦੇ ਵਿਦਿਆਰਥਣਾਂ ਵੱਲੋਂ ਪ੍ਰਿੰਸੀਪਲ ਦੇ ਉੱਪਰ ਮਾਪਿਆਂ ਦਾ ਫੋਨ ਨੰਬਰ ਬਲੈਕਲਿਸਟ ਵਿੱਚ ਪਾਉਣ ਦਾ આરોਪ ਲਗਾਇਆ ਗਿਆ। ਇਸ ਦੌਰਾਨ ਬੈਸਵਾਜੀ ਦੀ ਵਿਦਿਆਰਥਣ ਅਤੇ ਮਾਪਿਆਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਅਸੀਂ ਅੰਦਰ ਦਾ ਵੀਡੀਓ ਦੇਖਦੇ ਹਾਂ। ਨੰਬਰ ਬਲੌਕ ਜਾਂ ਆਮ ਤਿੱਕ ਬਾਰੇ ਕੋਈ ਪ੍ਰੋਬਲਮ ਨਹੀਂ ਮੇਰੇ ਨਾਲ ਨ ਕਰੀਆਂ ਤੇ ਨੰਬਰ ਬਲੌਕ ਚ ਭੈਣ ਨੇ ਤਿੰਨ ਚਾਰ ਥਾਈਂੋਂ ਫੋਨ ਲਾਤਾ ਤਾਂ ਨੰਬਰ ਬਲੌਕ ਚ ਮੈਨੂੰ ਐਂ ਦੱਸੋ ਜੀ ਜ਼ਿੰਮੇਦਾਰ ਕੌਣ ਹੈ ਬੱਚੀ ਦਾ ਜ਼ਿੰਮੇਦਾਰ ਕੌਣ ਹੈ ਮੇਰੀ ਗੱਲ ਸੁਣੋ ਧਿਆਨ ਨਾਲ ਹਾਂਜੀ ਜਿਵੇਂ ਤੁਸੀਂ ਹੁਣ ਬੋਲੀ ਜਾ ਰਹੇ ਹੋ ਪਰ ਫੋਨ ਕਿ ਤੁਸੀਂ ਇੱਧਰ ਵੀ ਜ਼ਿਆਦਾ ਬੌਗਰੇ ਸੀ ਹਾਂ ਮੇਰੀ ਗੱਲ ਸੁਣੋ ਹਾਂਜੀ 2000 ਜਵਾਬ ਆਇਆ ਕਿਸਦਾ ਕੋ ਚਾਚਾ ਫੂਫਾ ਮਮਾ ਮੈਨੂੰ ਕਿ ਜਿਹੜਾ ਦੇਖੋ ਮੈਨੂੰ ਬੋਲ ਮਾਰ ਕੇ ਘਰੇ ਟੱਕਰਾ ਮਾਰਨ ਲੱਗਦੇ ਮੈਂ ਨਹੀਂ ਸੁਣ ਸਕਦੀ ਇੰਨਾ ਕੁਝ ਮਾਪਿਓ ਲਾਉ ਮਮਾ ਮੈਨੂੰ ਫੜ ਕੇ ਲਾਉਣਗੇ ਮਾਪਿਓ ਲਾਉ ਕਿੰਨਾ ਨੂੰ ਲੋੜ ਆ ਬੱਚਿਆਂ ਦੀ ਕਿੰਨਾ ਦਾ ਬੱਚਾ ਹੈ ਮੇਰੀ ਗੱਲ ਸੁਣੋ ਬਲੌਕ ਕਿਉਂ ਕੀਤੇ ਹੋ ਰਮਨ ਨੂੰ ਸੁਣੋ ਠੀਕ ਹੈ ਮੇਰਾ ਫੋਨ ਹੈ ਮੇਰੇ ਕੋਲ 100 ਪੱਤਰਕਾਰਾਂ ਦੇ ਫੋਨ ਆਉਂਦੇ 100 ਮੇਰੇ ਕੋਲ ਅਫਸਰਾਂ ਦੇ ਫੋਨ ਆਉਂਦੇ ਸਾਰਿਆਂ ਨੇ ਆਉਂਦੇ ਆ ਅਨਨੋਨ ਸ਼ਰਾਬੀ ਲੋਕਾਂ ਦੇ ਆਉਂਦੇ ਜਿਹੜਾ ਫੋਨ ਕਰਕੇ ਮੈਨੂੰ ਬਕਵਾਸ ਵੀ ਮਾਰਨ ਲੱਗ ਜਾਂਦੇ ਆ ਲੋਕ ਠੀਕ ਹੈ ਮੈਂ ਆਪਣੇ ਫ ਮੈਂ ਇਹ ਇਹ ਆਲਫੋਨ ਚ ਸੈਟਿੰਗ ਲਾ ਲਈ ਇਹਦੀ ਜਿਹੜੇ ਨੰਬਰਾਂ ਚ ਫੀਡ ਨਹੀਂ ਹੈਗੇ ਅਨਨੋਨ ਨਹੀਂ ਹੈਗੇ ਆਟੋਮੈਟਿਕਲੀ ਸਾਇਲੈਂਟ ਕਾਲ ਕਰ ਦਿੰਦਾ ਫਿਰ ਮੈਨੂੰ ਆਏ ਨੂੰ ਸੋਜੀ ਜ਼ਿੰਮੇਦਾਰੀ ਸਾਡੇ ਬੱਚਿਆਂ ਦੀ ਜ਼ਿੰਮੇਦਾਰੀ ਹੋਣਾ ਚਾਹੀਦਾ ਕਿਸੇ ਨੰਬਰ ਤੋਂ ਸੱਟ ਲਾਉਣਾ ਮੈਂ ਪਰਸਪੈਕਟਿਵ ਮੈਂ ਮੈਂ ਮਸ ਇਮੀਡੀਟ ਟਰਮ ਚ ਸਾਨੂੰ ਕਾਲ ਕਰਨਾ ਤੇ ਫੋਨ ਨਹੀਂ ਲਾ ਸਕਦੇ ਮੈਂ ਮਸ ਇਮੀਡੀਟ ਟਰਮ ਚ ਆਇਸੀ ਤੁਹਾਡੇ ਕੋਲ ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆਵੇ ਸਾਨੂੰ ਕਾਲ ਕਰਦਾ ਵੀਡੀਓ ਖਾਬਲਾ ਬਣਾ ਲਓ ਕਿਉਂਕਿ ਸਾਡਾ ਫੋਨ ਸਾਡੇ ਨਾ ਬਣਾ ਕੀ ਹੋਣਾ ਤੇ ਗੁੱਸੇ ਵਿੱਚ ਆਈ ਲੜਕੀ ਨੇ ਬੋਲਦੇ ਹੋਏ ਕਿਹਾ ਕਿ ਪ੍ਰਿੰਸੀਪਲ ਦੇ ਵੱਲੋਂ ਬਤਮੀਜ਼ੀ ਕੀਤੀ ਗਈ ਹੈ ਅਸੀਂ ਇਹ ਆਪਣੇ ਅੰਮ੍ਰਿਤ ਸਰਕਲ ਜਾ ਕੇ ਸਾਰੇ ਅਸੀਂ ਪੇਪਰ ਦੇਖੇ ਆ ਕਿ ਨਹੀਂ ਮੈਂ ਪੇਪਰ ਨਹੀਂ ਦਿਖਾਉਣੀ ਸਾਡਾ ਰਾਈਟ ਅਸੀਂ ਪੇਪਰ ਦੇਖਾਂਗੇ ਕਿ ਅਸੀਂ ਇੱਥੇ ਖੜ੍ਹੀ ਹੋ ਕੇ ਸਾਡੇ ਕਾਜਾਂ ਸੁਣਾਉਣੀ ਆ ਫਿਰ ਅਸੀਂ ਇੱਥੇ ਸੇਵ ਕੀਆ ਜਦੋਂ ਪ੍ਰਿੰਸੀਪਲ ਇਹਨਾਂ ਨੂੰ ਕਰ ਸਕਦੀ ਹੈ ਤੇ ਗੁੰਡੇ ਆਪਣੇ ਸਕੂਲ ਚ ਰੱਖ ਸਕਦੇ ਜਿਹੜੇ ਕਿ ਜਿਕਰ ਇਹ ਹੈ ਕਿ ਸੋ ਪਹਿਲਾ ਵੀ ਚੌਕੇ ਪਿੰਡ ਦਾ ਇਹ ਸਕੂਲ ਅਧਿਆਪਕਾਂ ਨੂੰ ਅਯੋਗ ਕਰਾ ਦੇ ਕੇ ਬਰਖਾਸਤ ਕਾਂ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਤੋਂ ਬਾਅਦ ਬਰਖਾਸਤ ਅਧਿਆਪਕਾਂ ਦੇ ਵੱਲੋਂ ਸਕੂਲ ਅਤੇ ਥਾਣੇ ਦੇ ਬਾਹਰ ਕਿਸਾਨਾਂ ਦੇ ਨਾਲ ਮਿਲ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ